ਇਹ ਸਮਾਈਲ ਵੀ ਕਰ ਦੋ, ਕਰ ਦੋ, ਬੇੜਾ ਗਰਕ ਕਰਤਾ ਨਾ ਦਰਿਆ ਦਾ। ਓ ਸ਼ਰਮ ਕਰੋ। नीचे आके गंद डालो, उतरने की जगह है। ਆ ਦੇਖੋ, ਆ ਮੂੰਹ ਲਪੇਟ ਕੇ ਦੇਖ ਲਓ ਕੀ ਕਰਦੇ ਕਰਦੇ ਬੇੜਾ ਗਰਕ, ਹਟਿਓ ਨਾ। ਆ ਇੱਕ ਹੋਰ ਆ ਗਿਆ ਸੈਂਪਲ। ਦੋਵੇਂ ਭੈਣ ਭਰਾ ਲੱਗੇ ਪਏ ਨੇ ਗੰਦ ਪ੍ਰਵਾਹ ਗੈਂਗ। ਦਰਿਆ ਸਤਲੁਜ ਨਾਲ ਇੰਨਾ ਧੱਕਾ ਹੋ ਰਿਹਾ ਹੈ, ਇੰਨੀ ਬਦਮਾਸ਼ੀ ਹੋ ਰਹੀ ਹੈ ਵੀ ਕੋਈ ਕਹਿਣ ਸੁਣਨ ਵਾਲਾ ਨਹੀਂ ਹੈ। ਮਰ ਜਾਣ ਇਹ ਕਰਪਟ ਲੀਡਰ। ਦੇਖੋ ਜੀ, ਆ ਪੜ੍ਹਿਆ ਲਿਖਿਆ ਜੈਂਟਲਮੈਨ ਚਸ਼ਮੇ ਚਸ਼ਮੇ ਲਾ ਕੇ, ਕਿਹੜਾ ਕਲਚਰ ਹੈ ਇਹ? ਕਿਹਨੇ ਸਿਖਾਇਆ? ਕਿਹੜੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ? ਕਹਿ ਦੂਗਾ ਮੈਂ ਮੱਛੀਆਂ ਨੂੰ ਪਾਨਾ ਜੀ। ਇਹ ਸਮਾਈਲ ਵੀ ਕਰ ਦੋ, ਕਰ ਦੋ, ਬੇੜਾ ਗਰਕ ਕਰਤਾ ਨਾ ਦਰਿਆ ਦਾ। ਓ ਸ਼ਰਮ ਕਰੋ। नीचे आके गंद डालो, उतरने की जगह है। ਆ ਦੇਖੋ, ਆ ਮੂੰਹ ਲਪੇਟ ਕੇ ਦੇਖ ਲਓ ਕੀ ਕਰਦੇ ਕਰਦੇ ਬੇੜਾ ਗਰਕ, ਹਟਿਓ ਨਾ। ਆ ਇੱਕ ਹੋਰ ਆ ਗਿਆ ਸੈਂਪਲ। ਦੋਵੇਂ ਭੈਣ ਭਰਾ ਲੱਗੇ ਪਏ ਨੇ ਗੰਦ ਪ੍ਰਵਾਹ ਗੈਂਗ। ਦਰਿਆ ਸਤਲੁਜ ਨਾਲ ਇੰਨਾ ਧੱਕਾ ਹੋ ਰਿਹਾ ਹੈ, ਇੰਨੀ ਬਦਮਾਸ਼ੀ ਹੋ ਰਹੀ ਹੈ ਵੀ ਕੋਈ ਕਹਿਣ ਸੁਣਨ ਵਾਲਾ ਨਹੀਂ ਹੈ। ਮਰ ਜਾਣ ਇਹ ਕਰਪਟ ਲੀਡਰ। ਦੇਖੋ ਜੀ, ਆ ਪੜ੍ਹਿਆ ਲਿਖਿਆ ਜੈਂਟਲਮੈਨ ਚਸ਼ਮੇ ਚਸ਼ਮੇ ਲਾ ਕੇ, ਕਿਹੜਾ ਕਲਚਰ ਹੈ ਇਹ? ਕਿਹਨੇ ਸਿਖਾਇਆ? ਕਿਹੜੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ? ਕਹਿ ਦੂਗਾ ਮੈਂ ਮੱਛੀਆਂ ਨੂੰ ਪਾਨਾ ਜੀ। ਇਹ ਸਮਾਈਲ ਵੀ ਕਰ ਦੋ, ਕਰ ਦੋ, ਬੇੜਾ ਗਰਕ ਕਰਤਾ ਨਾ ਦਰਿਆ ਦਾ। ਓ ਸ਼ਰਮ ਕਰੋ। नीचे आके गंद डालो, उतरने की जगह है। ਆ ਦੇਖੋ, ਆ ਮੂੰਹ ਲਪੇਟ ਕੇ ਦੇਖ ਲਓ ਕੀ ਕਰਦੇ ਕਰਦੇ ਬੇੜਾ ਗਰਕ, ਹਟਿਓ ਨਾ। ਆ ਇੱਕ ਹੋਰ ਆ ਗਿਆ ਸੈਂਪਲ। ਦੋਵੇਂ ਭੈਣ ਭਰਾ ਲੱਗੇ ਪਏ ਨੇ ਗੰਦ ਪ੍ਰਵਾਹ ਗੈਂਗ। ਦਰਿਆ ਸਤਲੁਜ ਨਾਲ ਇੰਨਾ ਧੱਕਾ ਹੋ ਰਿਹਾ ਹੈ, ਇੰਨੀ ਬਦਮਾਸ਼ੀ ਹੋ ਰਹੀ ਹੈ ਵੀ ਕੋਈ ਕਹਿਣ ਸੁਣਨ ਵਾਲਾ ਨਹੀਂ ਹੈ। ਮਰ ਜਾਣ ਇਹ ਕਰਪਟ ਲੀਡਰ।
ਦੇਖੋ ਜੀ, ਆ ਪੜ੍ਹਿਆ ਲਿਖਿਆ ਜੈਂਟਲਮੈਨ ਚਸ਼ਮੇ ਚਸ਼ਮੇ ਲਾ ਕੇ, ਕਿਹੜਾ ਕਲਚਰ ਹੈ ਇਹ? ਕਿਹਨੇ ਸਿਖਾਇਆ? ਕਿਹੜੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ? ਕਹਿ ਦੂਗਾ ਮੈਂ ਮੱਛੀਆਂ ਨੂੰ ਪਾਨਾ ਜੀ।